ਤਾਂ ludhiana ਦੀ ਵੱਡੀ ਕੇਂਦਰੀ ਜੇਲ੍ਹ ਦੀ ਸੁਰੱਖਿਆ 'ਚ ਕੁਤਾਹੀ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਦੱਸ ਦੇਣਾ ਚਾਹਾਂਗਾ ਕਿ 26 ਲਵਾਰਸ ਮੋਬਾਈਲ ਫੋਨ ਜਿਹੜੇ ਆ ਉਹ ਪ੍ਰਸ਼ਾਸਨ ਦੇ ਵੱਲੋਂ ਜ਼ਬਤ ਕੀਤੇ ਗਏ ਆ। ਵੱਡੇ ਸਵਾਲ ਕਾਨੂੰਨ ਐਂਡ ਲਾਅ ਐਂਡ ਆਰਡਰ ਤੇ ਉੱਠਦੇ ਨੇ, ਕਾਨੂੰਨ ਦੀ ਵਿਵਸਥਾ ਤੇ ਉੱਠਦੇ ਨੇ ਕਿ ludhiana ਦੀ ਵਰਗੀ ਕੇਂਦਰੀ ਜੇਲ੍ਹ ਦੇ ਵਿੱਚੋਂ 26 ਲਵਾਰਸ ਫੋਨ ਜਦੋਂ ਬਰਾਮਦ ਹੁੰਦੇ ਆ ਤਾਂ ਕਾਫੀ ਸਵਾਲ ਉੱਠਦੇ ਨੇ। ਹਾਲਾਂਕਿ ਮਾਮਲਾ ਜਿਹੜਾ ਉਹ ਅਣਪਛਾਤੇ ਵਿਅਕਤੀਆਂ ਤੇ ਦਰਜ ਕਰ ਲਿਆ ਗਿਆ। 26 ਲਵਾਰਸ ਫੋਨ ਜਿਹੜੇ ਆ ਉਹ ਬਰਾਮਦ ਕੀਤੇ ਗਏ ਨੇ। ਹੁਣ ਸਵਾਲ ਇਹ ਹੈ ਕਿ ਆਖਿਰ ਇਹ ਜਿਹੜੇ 26 ਮੋਬਾਈਲ ਫੋਨ ਨੇ, ਹੁਣ ਜਿਹੜੇ ਲਵਾਰਸ ਨੇ ਇਹ ਜੇਲ੍ਹ ਦੇ ਅੰਦਰ ਦਾਖਲ ਕਿਵੇਂ ਹੋ ਗਏ, ਇਹਨਾਂ ਨੂੰ ਐਂਟਰੀ ਕਿਵੇਂ ਮਿਲੀ ਹੈ, ਉੱਪਰੋਂ ਕੋਈ ਸੁੱਟ ਗਿਆ ਜਾਂ ਫਿਰ ਮੇਨ ਗੇਟ ਥਾਣੀ ਐਂਟਰ ਹੋਇਆ? ਤਾਂ ਜੇਕਰ ਇਹ ਮੋਬਾਈਲ ਫੋਨ ਅੰਦਰ ਗਏ ਹੈ ਤੇ ਕਿਹਦੇ ਜ਼ਰੀਏ ਗਏ ਹੈ, ਇਹ ਮੋਬਾਈਲ ਫੋਨ ਹੈ ਕਿਹਦੇ ਆ, ਕਿਹਨੇ ਅੰਦਰ ਜਾਣ ਦਿੱਤਾ? ਤਾਂ ਤਮਾਮ ਸਵਾਲ ਨੇ। ਫਿਲਹਾਲ ਬਰਾਮਦ ਕਰ ਲਿਆ 26 ਲਵਾਰਸ ਫੋਨਾਂ ਨੂੰ, ਜਿਹੜਾ ਮਾਮਲਾ ਉਹ ਵੀ ਦਰਜ ਕਰ ਦਿੱਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ludhiana ਤੋਂ ਨਰਿੰਦਰ ਜੁੜ ਚੁੱਕੇ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਨਰਿੰਦਰ, ਕੀ ਮਾਮਲਾ ਹੈ? 26 ਲਵਾਰਿਸ ਫੋਨ ਉਹ ਵੀ ludhiana ਦੀ ਕੇਂਦਰੀ ਜੇਲ੍ਹ ਦੇ ਵਿੱਚੋਂ ਮਿਲਦੇ ਨੇ।
ਦੇਖੋ, ਹਰ ਵਾਰ ਜਿਹੜੀ ਆ ਜੇਲ੍ਹ ਦੇ ਵਿੱਚ ਚੈਕਿੰਗ ਅਭਿਆਨ ਚਲਾਇਆ ਜਾਂਦਾ ਵਾ। ਕੱਲ ਵੀ ਜਦੋਂ ਜੋ ਸੂਚਨਾ ਮਿਲੀ ਸੀ ਕਿ ਜਿਹੜੇ ਜੇਲ੍ਹ ਅਧਿਕਾਰੀਆਂ ਨੂੰ ਕਿ ਜੇਲ੍ਹ ਦੇ ਅੰਦਰ ਜਿਹੜੇ ਨੇ 26 ਫੋਨ ਜਿਹੜੇ ਨੇ ਉਹ ਪਏ ਹੋਏ ਨੇ, ਸੋ ਇੱਕ ਵੱਡਾ ਜ਼ਖੀਰਾ ਜਿਹੜਾ ਵਾ ਬਰਾਮਦ ਕੀਤਾ ਗਿਆ ਵਾ। ਡਿਵੀਜ਼ਨ ਨੰਬਰ 7 ਦੇ ਵਿੱਚ ਸੁਪਰੀਡੈਂਟ ਜਿਹੜੇ ਸਹਾਇਕ ਸੁਪਰੀਡੈਂਟ ਨੇ, ਉਹਨਾਂ ਦੀ ਸ਼ਿਕਾਇਤ ਦੇ ਦੌਰਾਨ ਮਾਮਲਾ ਵੀ ਜਿਹੜਾ ਵਾ ਦਰਜ ਕਰ ਦਿੱਤਾ ਗਿਆ ਵਾ। ਪਰ ਸਵਾਲਾਂ ਦੇ ਘੇਰੇ ਦੇ ਵਿੱਚ ਅਕਸਰ ਇਹ ਜੇਲ੍ਹ ਰਹੀ ਆ। ਕਦੀ ਨਸ਼ਾ ਬਰਾਮਦ ਹੋਣਾ ਜਾਂ ਕੋਈ ਵੀਡੀਓ ਕਾਲਸ ਦੇ ਜ਼ਰੀਏ ਕੁਝ ਵੀਡੀਓ ਜਾਰੀ ਹੋਣੀ ਆ, ਸੋ ਇਹ ਕਦੇ ਸਵਾਲਾਂ ਦੇ ਘੇਰੇ ਦੇ ਵਿੱਚ ਇਹ ਅਕਸਰ ਜੇਲ੍ਹ ਰਹਿੰਦੀ ਆ। ਕਈ ਕਈ ਫੁੱਟ ਉੱਚੀਆਂ ਦੀਵਾਰਾਂ ਨੇ, ਕੰਡਿਆਲੀ ਤਾਰਾਂ ਲੱਗੀਆਂ ਨੇ। ਆਖਿਰ ਇਹ ਮੋਬਾਈਲ ਜਾਂ ਨਸ਼ਾ ਜਿਹੜਾ ਵਾ ਅੰਦਰ ਕਿਸ ਤਰ੍ਹਾਂ ਪਹੁੰਚਦਾ ਵਾ, ਇਹ ਹਰ ਵਾਰੀ ਸਵਾਲ ਜਿਹੜੇ ਨੇ ਖੜੇ ਕਰ ਦਿੰਦੇ ਨੇ। ਪਰ ਇਹ 26 ਮੋਬਾਈਲ ਮਿਲਣਾ ਇੱਕ ਵੱਡੀ ਗੱਲ ਹੈਗੀ ਆ।
ਜੀ
ਪੁਲਿਸ ਨੇ ਹੁਣ ਮਾਮਲਾ ਦਰਜ ਕਰ ਲਿੱਤਾ ਵਾ। ਜੋ ਦੱਸਿਆ ਜਾ ਰਿਹਾ ਕਿ ਜੇਲ੍ਹ ਦੇ ਅੰਦਰ ਇੱਕ ਵਾਰ ਫਿਰ ਜਿਹੜਾ ਵਾ ਸਰਚ ਅਭਿਆਨ ਜਿਹੜਾ ਵਾ ਸ਼ੁਰੂ ਹੋ ਚੁੱਕਾ ਵਾ।
ਨਰਿੰਦਰ ਜੀ, ਕੋਈ ਪਤਾ ਲੱਗਾ ਹੈ ਇਹ 26 ਲਵਾਰਸ ਮੋਬਾਈਲ ਫੋਨ ਕਿਸੇ ਬੈਰਕਾਂ ਚੋਂ ਮਿਲੇ ਆ ਜਾਂ ਫਿਰ ਹੋਰ ਕਿੱਥੋਂ ਫੋਨ ਬਰਾਮਦ ਹੋਏ ਆ? ਕੋਈ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ ਇਦਾਂ ਦੀ?
ਦੇਖੋ, ਹਲੇ ਪੁਲਿਸ ਜਿਹੜੇ ਅਧਿਕਾਰੀ ਨੇ ਉਹ ਇਸ ਦੀ ਪੁਸ਼ਟੀ ਨਹੀਂ ਕਰ ਰਹੇ ਨੇ ਕਿ ਕਿੱਥੋਂ ਇਹ ਬਰਾਮਦ ਹੋਏ ਨੇ, ਪਰ ਇਹ ਜ਼ਖੀਰਾ ਜਿਹੜਾ ਵਾ ਸਹਾਇਕ ਸੁਪਰੀਡੈਂਟ ਜਿਹੜੇ ਜੇਲ੍ਹ ਦੇ ਨੇ, ਉਹਨਾਂ ਦੀ ਕਹਿਣ ਤੇ ਇਹ ਮਾਮਲਾ ਜਿਹੜਾ ਵਾ ਡਿਵੀਜ਼ਨ ਨੰਬਰ 7 ਦੇ ਵਿੱਚ ਦਰਜ ਕਰ ਲਿੱਤਾ ਗਿਆ ਵਾ। ਜਿਵੇਂ ਕਿ ਮੈਂ ਦੱਸ ਰਿਹਾ ਕਿ ਅਕਸਰ ਇਹ ਸਵਾਲ ਖੜੇ ਕਰ ਦਿੰਦੇ ਨੇ ਜਦੋਂ ਵੀ ਕੋਈ ਮਾਮਲਾ ਦਰਜ ਹੁੰਦਾ ਜੇਲ੍ਹ ਦੇ ਵਿੱਚ, ਚਾਹੇ 2 ਮੋਬਾਈਲ ਬਰਾਮਦ ਹੋਣ, ਚਾਹੇ 4 ਮੋਬਾਈਲ ਬਰਾਮਦ ਹੋਣ ਜਾਂ ਨਸ਼ਾ ਮਿਲੇ, ਤਾਂ ਅਗਿਆਤ ਵਿਅਕਤੀਆਂ ਦੇ ਖਿਲਾਫ ਇਹ ਮਾਮਲਾ ਜਿਹੜਾ ਵਾ ਦਰਜ ਕਰ ਦਿੱਤਾ ਜਾਂਦਾ ਵਾ। ਬਾਈ ਨੇਮ ਕਿਸੇ ਦੇ ਵੀ ਮਾਮਲਾ ਅੱਜ ਤੱਕ ਜਿਹੜਾ ਜੇਲ੍ਹ ਦੇ ਵਿੱਚ ਨਹੀਂ ਦਰਜ ਕੀਤਾ ਜਾਂਦਾ ਵਾ, ਪਰ ਇਹ ਵੀ ਮਾਮਲਾ ਜਿਹੜਾ ਵਾ ਅਗਿਆਤ ਲੋਕਾਂ ਦੇ ਜਿਹੜੇ ਅੰਦਰ ਕੈਦੀ ਨੇ ਉਹਨਾਂ ਦੇ ਖਿਲਾਫ ਜਿਹੜਾ ਵਾ ਮਾਮਲਾ ਦਰਜ ਕਰ ਦਿੱਤਾ ਗਿਆ ਵਾ। ਅਣਪਛਾਤੇ ਨੇ, ਕਿੰਨਾਂ ਨੇ ਰੱਖੇ ਮੋਬਾਈਲ, ਕਿੰਨਾਂ ਦੇ ਜਰੀਏ ਮੋਬਾਈਲ ਅੰਦਰ ਆਏ ਨੇ, ਇਹਦੀ ਹਲੇ ਜਾਂਚ ਚੱਲ ਰਹੀ ਹੈ। ਜਦੋਂ ਵੀ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਜਾਂਦੀ ਤਾਂ ਇੱਕੋ ਹੀ ਜਿਹੜਾ ਸਵਾਲ ਦਾ ਜਵਾਬ ਹੁੰਦਾ ਨਾ, ਕਿਉਂਕਿ ਅਸੀਂ ਜਾਂਚ ਕਰ ਰਹੇ ਹਾਂ, ਜਾਂਚ ਤੋਂ ਬਾਅਦ ਹੀ ਜਿਹੜੀ ਆ ਪੁਸ਼ਟੀ ਕਰ ਪਾਵਾਂਗੇ।
ਅੱਛਾ, ਜਿਹੜੇ ਮੋਬਾਈਲ ਬਰਾਮਦ ਹੋਏ ਆ ਉਹ ਪੁਲਿਸ ਦੇ ਕੋਲ ਨੇ, ਉਹਨਾਂ ਦੀ ਫੋਰੈਂਸਿਕ ਜਾਂਚ ਵਗੈਰਾ ਚੱਲ ਰਹੀ ਹੈ?
ਬਿਲਕੁਲ, ਦੇਖੋ, ਪੁਲਿਸ ਨੇ ਜਿਹੜੀ ਡਿਵੀਜ਼ਨ ਨੰਬਰ 7 ਦੀ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਇਹ ਸਾਰੇ ਮੋਬਾਈਲ ਜਿਹੜੇ ਨੇ ਲੈ ਲਿੱਤੇ ਨੇ। ਉਹਨਾਂ ਦੀ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ। ਉਹਨਾਂ ਦੇ ਵਿੱਚ ਸਿਮ ਸੀਗੇ ਜਾਂ ਨਹੀਂ ਸੀਗੇ, ਸਿਮ ਕਿੱਥੋਂ ਖਰੀਦੇ ਗਏ ਸੀਗੇ, ਇਹ ਮੋਬਾਈਲ ਜਿਹੜੇ ਨੇ ਕਿੱਥੋਂ ਖਰੀਦੇ ਗਏ ਸੀਗੇ, ਜਿਹੜੇ ਟਾਵਰ ਨੇ ਉਹ ਟਰੇਸ ਕੀਤੇ ਜਾਣਗੇ, ਕਿੱਥੋਂ ਕਿੱਥੋਂ ਇਹ ਲੋਕੇਸ਼ਨਾਂ ਤੋਂ ਇਹ ਮੋਬਾਈਲ ਨਿਕਲੇ ਨੇ। ਸੋ ਪੂਰੀ ਪੁਲਿਸ ਜਿਹੜੀ ਹੁਣ ਮਾਮਲੇ ਦੀ ਜਾਂਚ ਕਰ ਰਹੀ ਆ, ਪਰ ਸਵਾਲ ਇਹ ਹੈ ਕਿ ਇਹ ਜਾਂਚ ਦੇ ਵਿੱਚ ਜਿਹੜੇ ਲੋਕ ਨੇ ਸਹੀ ਜਿਨ੍ਹਾਂ ਨੇ ਇਹ ਕੰਮ ਕੀਤੇ ਨੇ, ਕੀ ਉਹਨਾਂ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਜਾਵੇਗਾ ਜਾਂ ਨਹੀਂ, ਇਹ ਸਵਾਲ ਵੱਡਾ ਖੜਾ ਹੋ ਜਾਂਦਾ।
ਜੀ ਠੀਕ ਹੈ ਨਰਿੰਦਰ ਜੀ, ਬਹੁਤ ਬਹੁਤ ਧੰਨਵਾਦ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ 26 ਲਵਾਰਸ ਫੋਨ ਬਰਾਮਦ ਹੋਏ ਨੇ। ਹਾਲਾਂਕਿ ਪੁਲਿਸ ਨੇ ਅਣਪਛਾਤੇ ਵਿਅਕਤੀਆਂ ਤੇ ਮਾਮਲਾ ਦਰਜ ਕਰ ਲਿਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਬਾਬਤ ਕੀ ਕਾਰਵਾਈ ਹੋਵੇਗੀ? ਜੇਕਰ ਅਸੀਂ ਫਿਰੋਜ਼ਪੁਰ ਜੇਲ੍ਹ ਦੀ ਗੱਲ ਕਰਦੇ ਹਾਂ ਤਾਂ ਉੱਥੋਂ 60,000 ਤੋਂ ਵੱਧ ਫੋਨ ਕਾਲਾਂ ਜਿਹੜੀਆਂ ਜੇਲ੍ਹ ਦੇ ਅੰਦਰੋਂ ਹੋਈਆਂ ਔਰ ਲੈਣ ਦੇਣ ਪੈਸਿਆਂ ਦਾ, ਕਰੋੜਾਂ ਦੀ ਡਰੱਗ ਮਨੀ ਦਾ ਕਾਰੋਬਾਰ ਜੇਲ੍ਹ ਦੇ ਅੰਦਰੋਂ ਚੱਲਿਆ। ਤਾਂ ਇਹ ਵੀ ਹੁਣ ludhiana ਦੀ ਇੱਕ ਕੇਂਦਰੀ ਜੇਲ੍ਹ ਹੈ। ਜੇਕਰ ਕੇਂਦਰੀ ਜੇਲ੍ਹ ਦੇ ਅੰਦਰ 26 ਮੋਬਾਈਲ ਬਰਾਮਦ ਹੁੰਦੇ ਆ ਤਾਂ ਸਵਾਲ ਤਾਂ ਫਿਰ ਖੜੇ ਹੋਣੇ ਲਾਜ਼ਮੀ ਹੈ ਕਿ ਆਖਿਰ ਇਹ 26 ਮੋਬਾਈਲ ਫੋਨ ਜੇਲ੍ਹ ਦੇ ਅੰਦਰ ਕਿਵੇਂ ਚਲੇ ਗਏ, ਕੌਣ ਲੈ ਕੇ ਗਿਆ, ਇਸ ਦੇ ਪਿੱਛੇ ਦਾ ਵੱਡਾ ਕਾਰਨ ਕੀ ਹੈ, ਉਹਨਾਂ ਮੋਬਾਈਲਾਂ ਦੇ ਵਿੱਚ ਸਿਮ ਸੀਗੀ ਜਾਂ ਫਿਰ ਨਹੀਂ, ਮੋਬਾਈਲਾਂ ਤੋਂ ਕਿਹੜਾ ਕਾਰੋਬਾਰ ਚੱਲਦਾ ਰਿਹਾ, ਕਿਹਨੂੰ ਫੋਨ ਕਾਲਸ ਕੀਤੀਆਂ ਨੇ। ਤਾਂ ਇਹ ਤਮਾਮ ਸਵਾਲ ਨੇ। ਫਿਲਹਾਲ ਇਸ ਮਾਮਲੇ ਦੀ ਪੁਲਿਸ ਜਾਂਚ ਕਰ ਰਹੀ ਹੈ, ਮਾਮਲਾ ਦਰਜ ਕਰ ਦਿੱਤਾ ਗਿਆ ਹੈ। ਜਿਹੜੇ 26 ਮੋਬਾਈਲ ਫੋਨ ਨੇ ਉਹਨਾਂ ਨੂੰ ਬਰਾਮਦ ਕਰਕੇ ਫੋਰੈਂਸਿਕ